ਤੁਸੀਂ ਦੇਖ ਰਹੇ ਹੋ AARVEE TV Punjabi. AARVEE TV Punjabi ਨੇ ਕੁਝ ਦੇਰ ਪਹਿਲਾਂ ਨਲੋਈਆਂ ਚੌਂਕ ਦੇ ਵਿੱਚ ਕੂੜੇ ਦਾ ਜਿਹੜਾ ਡੰਪ ਪਿਆ ਹੋਇਆ ਹੈ, ਉਹਦੇ ਬਾਰੇ ਇੱਕ ਖਬਰ ਸ਼ਾਇਰ ਕੀਤੀ ਸੀ ਔਰ ਤੁਸੀਂ ਦੇਖ ਪਾ ਰਹੇ ਹੋ ਕਿ ਉਦੋਂ ਪ੍ਰਸ਼ਾਸਨ ਨੇ ਥੋੜ੍ਹਾ ਜਿਹਾ ਹੰਭਲਾ ਮਾਰ ਕੇ ਇਹਦੀ ਸਫਾਈ ਕਰਵਾਈ ਸੀ ਇਹ, ਪਰ ਫਿਰ ਦੁਬਾਰਾ ਉਸੇ ਤਰ੍ਹਾਂ ਹੀ ਡੰਪ ਇਕੱਠਾ ਹੋ ਚੁੱਕਾ ਹੈ ਔਰ ਜਿਹੜੇ ਜਾਨਵਰ ਆ ਇੱਥੇ, ਉਹ ਇਸੇ ਤਰ੍ਹਾਂ ਘੁੰਮਦੇ ਫਿਰਦੇ ਨਜ਼ਰ ਆ ਰਹੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਸਵੱਛ ਭਾਰਤ ਮਿਸ਼ਨ ਦਾ ਜਿਹੜਾ ਉਹ ਅਭਿਆਨ ਹੈ, ਆਓ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਬਣਾਈਏ ਦੁਨੀਆ ਦਾ ਸਭ ਤੋਂ ਸੋਹਣਾ ਸਥਾਨ, ਜਿਸ 'ਤੇ ਹੋਵੇ ਦੇਸ਼ ਨੂੰ ਮਾਣ। ਰਾਜਿੰਦਰ ਹਰਗੜੀਆ ਜੀ, ਜਿਹੜੇ ਕਿ ਹਰ ਇੱਕ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੇ ਜਿੱਥੇ ਵੀ ਗੰਦਗੀ ਦੇ ਢੇਰ ਹੁੰਦੇ ਨੇ, ਉੱਥੇ ਖੜ੍ਹੇ ਹੋ ਕੇ ਆਪਣਾ ਇੱਕ ਪ੍ਰੋਟੈਸਟ ਕਰਦੇ ਨੇ, ਲੋਕਾਂ ਨੂੰ ਸਹਿਯੋਗ ਮੰਗਦੇ ਨੇ ਕਿ ਹੁਸ਼ਿਆਰਪੁਰ ਦਾ ਜਿਹੜਾ ਹੈਗਾ ਉਹ ਸਵੱਛ ਬਣਾਇਆ ਜਾ ਸਕੇ। ਤੇ ਆਓ AARVEE TV ਦੇ ਵਿੱਚ ਤੁਹਾਨੂੰ ਮਿਲਵਾਉਂਦੇ ਹਾਂ ਰਾਜਿੰਦਰ ਹਰਗੜੀਆ ਜੀ ਨੂੰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਤੇ ਅਰਨਬ ਟੀਵੀ, AARVEE TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ ਜੀ।
ਰਜਿੰਦਰ ਜੀ, ਤੁਸੀਂ ਇੱਥੇ ਕਾਫੀ ਦੇਰ ਤੋਂ ਖੜ੍ਹੇ ਹੋ ਰਹੇ ਹੋ, ਕੁਝ ਥੋੜ੍ਹਾ ਜਿਹਾ ਇਹਦੇ ਬਾਰੇ ਬਿਆਨ ਕਰੋਗੇ?
ਜੀ ਬਿਲਕੁਲ ਜੀ, ਇਹ ਜਿਹੜਾ ਆਪਾਂ ਤੁਹਾਨੂੰ ਦੱਸਿਆ ਕਿ ਮਿਸ਼ਨ ਹੈਗਾ ਆਓ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਬਣਾਈਏ ਦੁਨੀਆ ਦਾ ਸਭ ਤੋਂ ਸੋਹਣਾ ਸਥਾਨ, ਉਹਦੇ ਤਹਿਤ ਹੀ ਆਪਾਂ ਨਲੋਈਆਂ ਚੌਂਕ ਦੇ ਲਾਗੇ ਪੁਲੀਆ ਤੁਸੀਂ ਦੇਖ ਰਹੇ ਹੋਣੇ ਆ ਕਿ ਇੱਥੇ ਕਾਫੀ ਦਹਾਕਿਆਂ ਤੋਂ ਕੂੜਾ ਸੀਗਾ ਜਮ੍ਹਾਂ ਹੋਇਆ ਤੇ ਉਹਨੂੰ ਲੈ ਕੇ ਖੜ੍ਹੇ ਹੁੰਦੇ ਆ ਜੀ ਵੀ ਲੋਕ ਜਾਗਰੂਕ ਹੋਣ ਤੇ ਕੂੜਾ ਨਾ ਸੁੱਟਣ ਇੱਥੇ।
ਰਜਿੰਦਰ ਜੀ, ਤੁਹਾਡਾ ਇਸ ਤਰ੍ਹਾਂ ਜਿਹੜਾ Sawach bharat ਅਭਿਆਨ ਹੈਗਾ, ਮਿਸ਼ਨ ਹੈਗਾ, ਇਹ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਵਿਚਾਰ ਆਇਆ?
ਜੀ ਸਰ, ਇਹ ਜਦੋਂ ਵੀ ਆਪਾਂ ਸਾਡੇ ਕੋਲ ਦੋਸਤ ਮਿੱਤਰ ਵਿਦੇਸ਼ ਦੇ ਵਿੱਚੋਂ ਆਉਂਦੇ ਸੀਗੇ ਤਾਂ ਜਦੋਂ ਗੱਲ ਚੱਲਦੀ ਸੀਗੀ ਤੇ ਅਸੀਂ ਉਹਨਾਂ ਨੂੰ ਪੁੱਛਦੇ ਸੀਗੇ ਕਿ ਇੱਧਰ ਕੀ ਫਰਕ ਆ ਉੱਧਰ, ਤੇ ਉਹ ਇੱਕੋ ਗੱਲ ਕਰਦੇ ਸੀਗੇ ਕਿ ਸਫਾਈ ਉੱਧਰ ਬਹੁਤ ਆ। ਤੇ ਇਹਨਾਂ ਗੱਲਾਂ ਤੋਂ ਲੈ ਕੇ ਵੀ ਅਸੀਂ ਕਿਉਂ ਨਹੀਂ ਸਫਾਈ ਕਰ ਸਕਦੇ, ਜਦ ਕਿ ਜਿਹੜਾ ਸਾਡਾ ਜ਼ਿਲ੍ਹਾ ਆ ਉਹ ਸਭ ਤੋਂ ਵੱਧ ਪੜ੍ਹੇ ਲਿਖੇ ਲੋਕਾਂ ਦਾ ਜ਼ਿਲ੍ਹਾ ਆ ਔਰ ਇਹਨੂੰ ਛੋਟੀ ਕਾਸ਼ੀ ਵੀ ਕਿਹਾ ਜਾਂਦਾ ਹੈਗਾ, ਤੇ ਇੰਨਾ ਕੁਛ ਹੋਣ ਦੇ ਬਾਵਜੂਦ ਅਸੀਂ ਕਿਉਂ ਨਹੀਂ ਸਫਾਈ ਜਾ ਸਕਦੇ? ਇਸੇ ਲਈ ਇਹ ਜਾਗਰੂਕਤਾ ਮੁਹਿੰਮ ਚਲਾਈ ਸੀਗੀ ਜੀ।
ਰਜਿੰਦਰ ਜੀ, ਅੱਜ ਤੋਂ ਕੁਝ ਦੇਰ ਪਹਿਲਾਂ ਵੀ ਆਪਾਂ ਇੱਕ AARVEE TV ਦੇ ਵਿੱਚ ਇੰਟਰਵਿਊ ਤੁਹਾਡੀ ਕੀਤੀ ਸੀ ਔਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਇਸ ਜਿਹੜਾ ਕੂੜੇ ਦਾ ਡੰਪ ਪਿਆ ਹੋਇਆ ਸੀ, ਇਹਦੀ ਸਫਾਈ ਵੀ ਕੀਤੀ, ਪਰ ਇਹ ਦੁਬਾਰਾ ਫੇਰ ਲੱਗ ਗਿਆ ਹੈਗਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ ਸਰ, ਇਹ ਤੁਸੀਂ ਦੇਖਦੇ ਹੋਣੇ ਆ ਕਿ ਪ੍ਰਸ਼ਾਸਨ ਦਾ ਆਪਾਂ ਧੰਨਵਾਦ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਜਿਹੜਾ ਇੱਥੇ ਕਿੰਨੇ ਸਾਲਾਂ ਤੋਂ ਕੂੜਾ ਜਮ੍ਹਾਂ ਸੀਗਾ ਉਹਨੂੰ ਚੱਕਣ ਦੇ ਲਈ ਬਹੁਤ ਵੱਡਾ ਉਪਰਾਲਾ ਕੀਤਾ ਹੈਗਾ। ਇੱਥੋਂ ਤੁਸੀਂ ਦੇਖ ਸਕਦੇ ਸੈਂਕੜੇ ਟਰਾਲੀਆਂ ਜਿਹੜੀਆਂ ਹੈਗੀਆਂ ਕੂੜੇ ਦੀਆਂ ਉਹਨਾਂ ਨੇ ਚੱਕ ਦਿੱਤੀਆਂ ਹੈਗੀਆਂ, ਪਰ ਜਿਹੜਾ ਥੋੜ੍ਹਾ ਜਿਹਾ ਕੂੜਾ ਹੈਗਾ, ਕਿਉਂਕਿ ਇੱਥੋਂ ਇਕੱਠਾ ਕੀਤਾ ਜਾਂਦਾ ਕੂੜਾ, ਉਹ ਜ਼ਰੂਰ ਹੁਣ ਹੁੰਦਾ ਆ, ਪਰ ਫਿਰ ਵੀ ਪ੍ਰਸ਼ਾਸਨ ਨੇ ਕਾਫੀ ਕੰਮ ਇੱਥੋਂ ਕੀਤਾ ਹੈਗਾ ਜੀ।
ਹੋਰ ਕੋਈ ਸਰ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਹੁਸ਼ਿਆਰਪੁਰ ਵਾਸੀਆਂ ਨੂੰ?
ਜੀ ਸਰ, ਇਹੀ ਆ ਕਿ ਤੁਸੀਂ ਆਪਣੇ ਜ਼ਿਲ੍ਹੇ ਨੂੰ, ਜਿਹੜਾ ਆਪਣਾ ਸਮਾਜ ਆ, ਉਹਨੂੰ ਇੱਕ ਆਪਣੇ ਘਰ ਦੀ ਤਰ੍ਹਾਂ ਵਿਵਹਾਰ ਕਰੋ। ਜਿੱਦਾਂ ਆਪਾਂ ਆਪਣਾ ਘਰ ਦਾ ਕੂੜਾ ਘਰ 'ਚ ਨਹੀਂ ਰੱਖਦੇ, ਇੱਦਾਂ ਹੀ ਇਹਨੂੰ ਵੀ ਸੜਕਾਂ 'ਤੇ ਵੀ ਨਾ ਸੁੱਟੀਏ, ਤਾਂ ਇਹਦੀ ਬਣਦੀ ਜਗ੍ਹਾ 'ਤੇ ਹੀ ਸੁੱਟੀਏ ਜਿੱਥੇ ਸਰਕਾਰ ਵੱਲੋਂ ਨਿਰਧਾਰਤ ਕੀਤਾ ਗਿਆ ਹੈ ਜੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਬਹੁਤ ਸਾਲਾਂ ਬਾਅਦ ਤੂੰ ਆਵੇਂਗੀ ਆਪਣੇ ਸ਼ਹਿਰ, ਬਹੁਤ ਸਾਲਾਂ ਬਾਅਦ ਤੂੰ ਆਵੇਂਗੀ ਆਪਣੇ ਸ਼ਹਿਰ ਜਦੋਂ ਵਿਦੇਸ਼ ਤੋਂ, ਤਾਂ ਫਿਰ ਤੇਰਾ ਸਵਾਗਤ ਕਰਨਗੇ ਇਸੇ ਤਰ੍ਹਾਂ ਤੇਰੇ ਸ਼ਹਿਰ ਦੇ ਲੋਕ ਸੜਕਾਂ 'ਤੇ ਕੂੜੇ ਦੇ ਢੇਰ ਲਗਾ ਕੇ ਹਰ ਗਲੀ ਹਰ ਮੋੜ 'ਤੇ ਸਵਾਗਤ ਕਰਨਗੇ ਤੇਰਾ ਕੂੜੇ ਦੇ ਢੇਰ ਤੇ ਆਈਲੈਟਸ ਦੇ ਕੋਚਿੰਗ ਦੇ ਬੋਰਡ। ਹਾਂ, ਤੇਰਾ ਜ਼ਰੂਰ ਸਵਾਗਤ ਕਰਨਗੇ। ਤੈਨੂੰ ਫਰਕ ਲੱਗੇਗਾ ਤਾਂ ਇਹੀ ਕਿ ਅੱਜ ਵੀ ਤੇਰੇ ਸ਼ਹਿਰ ਦੇ ਲੋਕ ਹੋਣ ਜਾਂ ਮੇਰੇ ਪਿੰਡ ਦੇ ਲੋਕ, ਉੱਥੇ ਦੇ ਉੱਥੇ ਹੀ ਖੜ੍ਹੇ ਨੇ। ਹਰ ਰੋਜ਼ ਕਰਦੇ ਨੇ ਧਰਮ ਕਰਮ ਦੀਆਂ ਗੱਲਾਂ ਤੇ ਹਰ ਰੋਜ਼ ਫੈਲਾ ਦਿੰਦੇ ਨੇ ਸਮਾਜ ਵਿੱਚ ਗੰਦਗੀ, ਕੂੜਾ। ਬਹੁਤ ਚੰਗੇ ਨੇ, ਫਿਰ ਵੀ ਇਹੀ ਕਹਿਣਾ, ਤੇਰੇ ਸ਼ਹਿਰ ਦੇ ਲੋਕ, ਮੇਰੇ ਪਿੰਡ ਦੇ ਲੋਕ ਹਮੇਸ਼ਾ ਕਰਦੇ ਨੇ ਸਵਾਗਤ ਆਪਣੇ ਸ਼ਹਿਰ ਤੇ ਆਪਣੇ ਪਿੰਡ ਆਉਣ ਵਾਲੇ ਲੋਕਾਂ ਦਾ ਕੂੜੇ ਦੇ ਢੇਰਾਂ ਦੇ ਨਾਲ, ਕੂੜੇ ਦੇ ਢੇਰਾਂ ਦੇ ਨਾਲ। ਤੇਰੇ ਸ਼ਹਿਰ ਦੇ ਲੋਕ, ਮੇਰੇ ਪਿੰਡ ਦੇ ਲੋਕ।